ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਨਰਜੀਤ। ਅੱਜ ਅਸੀਂ ਖਾਲਸਾ ਜਿਹੜਾ ਗਰਲਸ ਸਕੂਲ ਹੈ ਸੰਗਰੂਰ ਦਾ, ਇਹ ਬੱਤੀਆਂ ਵਾਲਾ ਚੌਂਕ ਦੇ ਵਿੱਚ ਇਹ ਸਕੂਲ ਹੈ, ਗਰਲਸ ਸਕੂਲ। ਮੈਂ ਕਹਿਣਾ ਕਿ ਸਾਰਾ ਸਟਾਫ, ਸਾਰੇ ਮੈਂਬਰਾਂ ਸਾਹਿਬਾਨ ਖੜੇ ਨੇ, ਇੱਕ ਵਾਰ ਜ਼ਰੂਰ ਥੋੜਾ ਜਿਹਾ ਇੱਧਰ ਝਾਤੀ ਮਰਵਾਓ। ਢੀਂਡਸਾ ਸਾਹਿਬ ਸਾਡੇ ਭਰਾ, ਸਾਡੇ ਪ੍ਰਧਾਨ ਸਾਹਿਬ ਖੜੇ ਨੇ। ਤੇ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਕਿ ਸਰਕਾਰ ਜਿਹੜੀ ਹੈ, ਪਹਿਲਾਂ ਤਾਂ ਕਦੇ ਤਾਂ ਗੁਰੂ ਘਰਾਂ ਦੀਆਂ ਜ਼ਮੀਨਾਂ ਤੇ ਕਦੇ ਹੋਰ ਸਾਰੀਆਂ ਅਦਾਰਿਆਂ ਦੀਆਂ ਜ਼ਮੀਨਾਂ ਦੱਬਣ ਨੂੰ ਫਿਰਦੀ ਹੈ, ਪਰ ਇਹ ਸੰਗਰੂਰ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਡਿਸਟ੍ਰਿਕਟ ਹੈੱਡਕੁਆਟਰ ਦੇ ਡੀਸੀ ਦਫ਼ਤਰ ਦੇ ਨਾਲ ਖਾਲਸਾ ਗਰਲਸ ਸਕੂਲ ਦਾ ਇੱਕ ਗਰਾਊਂਡ ਹੈ। ਸਰਕਾਰ ਨੇ ਹੁਣ ਉਹ ਤੇ ਜਿੰਦਾ ਲਾਤਾ ਤੇ ਜਿਹੜੀ ਜ਼ਮੀਨ ਜਿਹੜੀ ਹੈ ਸਰਕਾਰ 1979 ਦੇ ਵਿੱਚ, 79 ਦੇ ਵਿੱਚ ਆ ਇੱਕ ਚਕੋਤਾ ਜਿਹੜਾ ਆਹ ਲੀਜ਼ ਕੀਤੀ ਹੋਈ ਹੈ, ਇਹ ਲੀਜ਼ ਅਸਲੀ ਹੈ। ਅਸਲੀ ਲੀਜ਼ ਜਿਹੜੀ ਹੈ 99 ਸਾਲੀ ਲੀਜ਼ ਤੇ ਸਰਕਾਰ ਨੇ ਇਹਨਾਂ ਨੂੰ ਗਰਾਊਂਡ ਲਈ ਦਿੱਤੀ ਸੀ, ਸਕੂਲ ਦੇ ਗਰਾਊਂਡ ਲਈ ਦਿੱਤੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਵੇਲੇ। ਤੇ ਇਹਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਜਿੰਦਾ ਲਾ ਦਿੱਤਾ ਗਿਆ ਤੇ ਜਿੰਦਾ ਲਾ ਕੇ ਕਿਹਾ ਕਿ ਜਦ ਕਿ ਉਹ ਗਰਾਊਂਡ ਸੀ, ਇੱਥੇ ਗਰੀਬ ਬੱਚੇ, ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ ਸਕੂਲ ਦੇ ਵਿੱਚ। ਸਗੋਂ ਸਰਕਾਰ ਨੇ ਸਕੂਲ ਨੂੰ ਵਧਾਉਣ ਦੀ ਤਾਂ ਕੀ ਹਿੰਮਤ ਕਰਨੀ ਹੈ, ਸਕੂਲ ਨੂੰ ਬੰਦ ਕਰਾਉਣ ਦੀ ਹਿੰਮਤ ਦੇ ਵਿੱਚ ਲੱਗੇ ਹੋਏ ਨੇ। ਤੋ ਜ਼ਮੀਨ ਦੇ ਉੱਪਰ ਇਹਨਾਂ ਦਾ ਮਕਸਦ ਇਹ ਹੈ ਕਿ ਕਬਜ਼ਾ ਕਰਕੇ ਤੇ ਉੱਥੇ ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਲੀਡਰ ਨੇ ਜਾਂ ਕਿਹੜੇ ਸਰਕਾਰ ਨੇ ਕੀ ਕਰਾਉਣਾ ਹੈ, ਪਰ ਆਹ ਜਿਹੜੀ ਇਹ ਦਸਤਖਤ ਨੇ ਡਿਪਟੀ ਕਮਿਸ਼ਨਰ ਸੰਗਰੂਰ ਉਸ ਸਮੇਂ ਦੇ, ਉਹਨਾਂ ਵੱਲੋਂ ਕੀਤੇ ਹੋਏ ਨੇ। ਸਾਰੀਆਂ ਇਹ ਮੰਥਲੀ ਜਿਹੜਾ ਇਹਨਾਂ ਦਾ ਜੋ ਵੀ ਲੀਜ਼ ਜਾਂਦੀ ਹੈ, ਆ ਇੱਕ ਲੀਜ਼ ਦੀਆਂ ਇਹਨਾਂ ਦੀਆਂ ਰਸੀਦਾਂ ਵੀ ਮੈਂ ਦਿਖਾਉਣੀਆਂ ਚਾਹੁੰਦਾ ਕਿ ਜਿਹੜੀਆਂ ਇਹ ਫੀਸਾਂ ਭਰਦੇ ਨੇ, ਆਹੀ ਹੈ ਜੀ, ਦਿਖਾਇਓ। ਕੋਈ ਨਹੀਂ, ਤੁਸੀਂ ਕੱਢ ਕੇ ਮੈਨੂੰ ਦਿਖਾ ਦਿਓ। ਸੋ ਲੀਜ਼ ਜਿਹੜੀ ਹੈ ਆ ਸੀ, ਆ ਜਿਵੇਂ ਡੀਸੀ ਆਫਿਸ ਦੇ ਵਿੱਚ ਰਸੀਦ ਭਰੀ ਜਾਂਦੀ ਹੈ, ਜੋ ਵੀ ਮਹੀਨੇ ਦੀ ਮਹੀਨੇ, ਸਾਲ ਦੀ ਸਾਲ ਜਾਂ ਸਾਲ ਦਰ ਸਾਲ ਜਿਹੜੇ ਵੀ ਪੈਸੇ ਬਣਦੇ ਨੇ, ਉਹ ਭਰੇ ਜਾਂਦੇ ਨੇ। ਪਰ ਕੱਲ ਪ੍ਰਸ਼ਾਸਨ ਵੱਲੋਂ ਜਿਹੜਾ ਐਸਐਚਓ ਤੇ ਨਾਲ ਕੋਈ ਐਸਡੀਐਮ ਦਫ਼ਤਰ ਦੇ ਬੰਦੇ ਆਏ ਤਾਂ ਉਹਨਾਂ ਵੱਲੋਂ ਸਿੱਧਾ ਆ ਕੇ ਜਿੰਦਾ ਲਾ ਦਿੱਤਾ ਗਿਆ। ਕਿਹਾ ਗਿਆ ਕਿ ਇਹ ਜਿਹੜੀ ਜਗ੍ਹਾ ਸਾਡੀ, ਇਹ ਸਰਕਾਰ ਦੀ ਜਗ੍ਹਾ ਹੈ ਤੇ ਸਰਕਾਰ ਦੇ ਨਾਂ ਹੈ, ਸਰਕਾਰ ਦੀ ਹੈ। ਉਹ ਭਾਈ, ਜੇ ਸਰਕਾਰ ਦੀ ਜਗ੍ਹਾ ਹੈ ਕੋਈ, ਜੇ ਕਿਸੇ ਨੂੰ ਲੀਜ਼ ਤੇ ਦਿੱਤੀ ਹੈ, ਸੰਗਰੂਰ 'ਚ ਬਹੁਤ ਸਾਰੀਆਂ, ਪੰਜਾਬ 'ਚ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਲੀਜ਼ ਤੇ ਦਿੱਤੀਆਂ ਹੋਈਆਂ ਨੇ ਸਰਕਾਰ ਵੱਲੋਂ, ਤੇ ਜੇ ਉਹਨਾਂ ਨੂੰ ਵੀ ਛੁਡਾ ਲਓ। ਇੱਥੇ ਕੀ ਹੈ ਕਿ ਕਿਤੇ ਨਾ ਕਿਤੇ ਗਰੀਬਾਂ ਦਾ ਸਕੂਲ ਹੈ, ਸੁਸਾਇਟੀ ਜਿਹੜੀ ਹੈ ਡੋਨੇਸ਼ਨ ਦੇ ਸਿਰ ਤੇ ਜਿਹੜੀ ਹੈ ਇਹ ਸਕੂਲ ਨੂੰ ਚਲਾ ਰਹੀ ਹੈ ਤੇ ਇਹ ਏਡਡ ਸਕੂਲ ਹੈ। ਏਡਡ ਹੈ ਜੀ?
ਨਾ, ਪਹਿਲਾਂ ਸੀਗਾ।
ਪਹਿਲਾਂ ਸੀਗਾ।
ਹੁਣ ਨਹੀਂ।
ਸੋ ਇਸ ਕਰਕੇ ਜਦੋਂ ਇਹ ਲੀਜ਼ ਤੇ ਦਿੱਤੀ ਹੈ, ਅਸੀਂ ਤਾਂ ਇਹ ਕਿਹਾ ਕਿ ਜੇ ਕੋਈ ਗਾਈਡਲਾਈਨ 'ਚ ਕਮੀ ਹੈ ਤਾਂ ਉਹ ਜ਼ਰੂਰ ਦੱਸਿਆ ਜਾਵੇ, ਸਰਕਾਰ ਦੱਸੇ। ਪਰ ਇਹ ਕਿ ਆ ਕੇ ਆਉਣ ਸਾਰ ਸਿੱਧਾ ਜਿੰਦਾ ਲਾ ਕੇ ਕੱਲ ਨੂੰ ਇਹ ਸਕੂਲ ਦੇ ਉੱਪਰ ਵੀ ਕਬਜ਼ਾ ਕਰਨਗੇ ਕਿ ਸਕੂਲ ਵੀ ਸਾਡਾ ਜੀ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਕੀ ਹੋ ਰਹੇ ਨੇ ਸਰਕਾਰ ਦੇ, ਕਿ ਉਹ ਜਿਵੇਂ ਇੱਕ ਭੁੱਖਮਰੀ 'ਚ ਹੁੰਦੀ ਹੈ ਕਿ ਪੈਸੇ ਬਣਨੇ ਚਾਹੀਦੇ ਨੇ, ਸਾਡੀ ਜ਼ਮੀਨ ਇਕੱਠੀ ਹੋਣੀ ਚਾਹੀਦੀ ਹੈ, ਜਿੱਥੋਂ ਮਰਜ਼ੀ ਮਿਲ ਜੇ। ਇਹ ਹਾਲਾਤ ਨਾਲ ਨਹੀਂ ਚੱਲਣਾ ਪੰਜਾਬ। ਪੰਜਾਬ ਚਲਾਉਣ ਲਈ ਬਹੁਤ ਕੁਝ ਚਾਹੀਦਾ ਹੈ। ਅੱਜ ਅਸੀਂ ਸਾਰੇ, ਅੱਜ ਜਿੰਨੀ ਟੀਮ ਖੜੀ ਹੈ, ਸਾਰੇ ਜਾਣੇ ਅਸੀਂ ਇਕੱਠੇ ਹੋ ਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਜਦ ਕਿ ਡੀਸੀ ਸਾਹਿਬ ਨਾਲ ਮੇਰੀ ਹੁਣੇ ਗੱਲ ਹੋਈ ਆ, ਉਹਨਾਂ ਨੇ ਇਹ ਜ਼ਰੂਰ ਸਾਨੂੰ ਯਕੀਨ ਦਿਵਾਇਆ ਕਿ ਤੁਸੀਂ ਆਪਣੇ ਪੇਪਰਸ ਦਿਖਾਓ, ਪੇਪਰ ਜੇ ਤੁਹਾਡੇ ਸਹੀ ਨੇ, ਪੇਪਰ ਬਿਲਕੁਲ। ਅਸੀਂ ਐਸਡੀਐਮ ਸਾਹਿਬ ਨੂੰ ਅੱਜ ਛੁੱਟੀ ਹੋਣ ਕਰਕੇ ਉਹ ਅਵੇਲੇਬਲ ਨਹੀਂ ਨੇ, ਤੇ ਸੋਮਵਾਰ ਨੂੰ ਇਹ ਸਾਰੇ ਪੇਪਰ ਦਿਖਾਏ ਜਾਣਗੇ। ਪਰ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਕਿ ਇਨ ਦਾ ਮੀਨ ਟਾਈਮ ਇਹਦਾ ਜਿੰਦਾ ਜਿਹੜਾ ਗਰਾਊਂਡ ਦਾ ਉਹ ਖੋਲ੍ਹਿਆ ਜਾਵੇ ਤੇ ਜਿਹੜੀ ਬਣਦੀ ਇਹਦੇ ਤੇ ਕਾਰਵਾਈ ਹੈ, ਜਿਹੜੇ ਬੰਦੇ ਇਸ ਚੀਜ਼ ਦੇ ਵਿੱਚ ਗਲਤ ਕਰਦੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅਸੀਂ ਸਾਰੀ ਟੀਮ ਤੇ ਪ੍ਰਿੰਸੀਪਲ ਜਿਹੜੇ ਮੈਡਮ ਨੇ, ਇਹਨਾਂ ਦੇ ਵੀ ਜਿਹੜੀ ਹੈ ਇਨਸਲਟ ਕੀਤੀ ਗਈ ਹੈ, ਲੇਡੀਜ਼ ਨੇ, ਉਹਨਾਂ ਦੀ ਇਨਸਲਟ ਵੀ ਕੀਤੀ ਗਈ ਹੈ, ਮੰਦਾ ਚੰਗਾ ਬੋਲਿਆ ਗਿਆ ਇਸ ਗੱਲ ਤੇ।
ਪ੍ਰਿੰਸੀਪਲ ਦੀ ਬੇਇੱਜ਼ਤੀ ਕੀਤੀ ਗਈ, ਦੀ ਬੇਇੱਜ਼ਤੀ ਕੀਤੀ ਹੈ, ਇਹਨੂੰ ਫੜ ਲਿਆ ਸੀ।
ਸੋ ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹਦਾ ਗੰਭੀਰ ਨੋਟਿਸ ਲੈ ਕੇ, ਨਹੀਂ ਐਵੇਂ ਸ਼ਹਿਰ ਦੇ ਤੌਰ ਤੇ ਇਹ ਚੀਜ਼ ਦਾ ਸੰਘਰਸ਼ ਜਿਹੜਾ ਉਹ ਵੱਡਾ ਹੋਊਗਾ। ਕਿਰਪਾ ਕਰਕੇ ਤੇ ਧਿਆਨ ਦਿੱਤਾ ਜਾਵੇ। ਮੁੱਖ ਮੰਤਰੀ ਸਾਹਿਬ, ਤੁਹਾਡਾ ਆਪਣਾ ਜ਼ਿਲ੍ਹਾ ਹੈ, ਇਹਨਾਂ ਲੋਕਾਂ ਨੇ ਅੱਜ ਇੰਨੀਆਂ ਮੇਰੀਆਂ ਮਾਵਾਂ ਭੈਣਾਂ ਜਿਹੜੇ ਸਾਰੇ ਖੜੇ ਨੇ ਤੇ ਆਮ ਆਦਮੀ ਪਾਰਟੀ ਨੂੰ ਮੈਨੂੰ ਲੱਗਦਾ ਸਭ ਤੋਂ ਵੱਧ ਵੋਟਾਂ ਬੀਬੀਆਂ ਨੇ ਪਾਈਆਂ ਸੀਆਂ। ਸੋ ਇਸ ਕਰਕੇ ਇਹਨਾਂ ਦਾ ਘੱਟੋ ਘੱਟ ਇਹਨਾਂ ਦੀ ਇੱਜ਼ਤ ਦਾ ਤਾਂ ਖਿਆਲ ਰੱਖ ਲਓ। ਤੇ ਆਉਣ ਵਾਲੇ ਸਮੇਂ 'ਚ ਮੈਂ ਸੰਗਰੂਰ ਨਿਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਵੀ ਇਹੋ ਜਿਹਾ ਧੱਕਾ ਜਿਹੜਾ ਹੈ ਮੌਜੂਦਾ ਸਰਕਾਰ ਦੇ ਕਿਸੇ ਐਮਐਲਏ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ, ਉਹਦੇ ਖਿਲਾਫ ਆਵਾਜ਼ ਜ਼ਰੂਰ ਬੁਲੰਦ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।
ਕੇ ਸੰਗਰੂਰ ਖਾਲਸਾ ਗਰਲ ਸਕੂਲ ਦਾ ਸੈਕਟਰੀ ਹਾਂ। ਬਹੁਤ ਪੁਰਾਣੇ ਸਾਲ ਤੋਂ ਸੈਕਟਰੀ ਚੱਲਿਆ ਰਿਹਾ। ਇਹ ਸਕੂਲ 1967 ਦਾ ਬਣਿਆ ਹੋਇਆ। ਇਹ ਗਰੀਬ ਬੱਚੇ ਪੜ੍ਹਦੇ ਆ, ਇੱਥੇ ਕੋਈ ਫੀਸ ਨਹੀਂ ਲਈ ਜਾਂਦੀ। 8ਵੀਂ ਤੱਕ ਤਾਂ ਕੋਈ ਨਹੀਂ ਹੈ, 10ਵੀਂ ਤੱਕ ਨੋਰਮਲ ਫੀਸ ਹੈਗੀ ਆ। ਸਾਰਾ ਡੋਨੇਸ਼ਨ 'ਤੇ ਚੱਲਦਾ। ਪਹਿਲਾਂ ਏਡ 'ਤੇ ਸੀਗਾ, ਏਡ ਸਰਕਾਰ ਨੇ ਖਤਮ ਕਰਤੀ ਸੀ। ਹੁਣ ਇਹ 10 ਸਾਲ ਤੋਂ ਲੋਕਾਂ ਦੀ ਡੋਨੇਸ਼ਨ 'ਤੇ, ਅਸੀਂ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਇਹ ਸਕੂਲ ਚਲਾ ਰਹੇ ਹਾਂ। 2 ਲੱਖ ਰੁਪਏ ਮਹੀਨੇ ਦਾ ਖਰਚਾ ਹੈ। ਇਹ ਅਸੀਂ ਡੋਨੇਸ਼ਨ ਨਾਲ ਹੀ ਪੂਰਾ ਕਰਦੇ ਹਾਂ। ਸਰਕਾਰ ਨੇ ਸਾਨੂੰ 1% ਵੀ ਮਦਦ ਨਹੀਂ ਕੀਤੀ। ਹੁਣ ਇਹ 2-3 ਦਿਨ ਹੋਏ, ਇੱਥੇ ਸਰਕਾਰ ਵੱਲੋਂ ਇੱਕ ਮਸ਼ੀਨ ਲੈ ਕੇ ਆ ਗਏ ਕਿ ਵੀ ਅਸੀਂ ਗਰਾਊਂਡ 'ਤੇ ਇਹ ਕੰਧ ਢਾਉਣੀ ਹੈ, ਇੱਥੇ ਕੋਈ ਸਾਰੀ ਕਾਰਵਾਈ ਕਰਨੀ ਹੈ। ਸਾਡੇ ਸਟਾਫ ਨੇ ਕਿਹਾ ਵੀ ਸਾਡੀ ਇਹ ਤੁਸੀਂ ਪਹਿਲਾਂ ਵੀ ਸਾਡਾ ਗਰਾਊਂਡ ਦੀ ਕੰਧ ਢਾਹ ਗਏ ਸੀਗੇ, ਤੁਸੀਂ ਬਣਾਈ ਨਹੀਂ, ਸਾਡਾ 30,000 ਰੁਪਏ ਲੱਗ ਗਿਆ। ਜੇ ਤੁਸੀਂ ਨਵੇਂ ਤੌਰ 'ਤੇ ਢਾਉਣੀ ਹੈ, ਸਾਨੂੰ ਐਸਟੀਮੇਟ ਲਾ ਕੇ ਪੈਸਾ ਜਮ੍ਹਾਂ ਕਰਾ ਦਿਓ, ਖੋਲ੍ਹ ਦਿਆਂਗੇ। ਅਸੀਂ ਮਾਲਕ ਅਸੀਂ ਹਾਂ, 99 ਸਾਲ ਦੀ ਸਾਡੇ ਕੋਲ ਲੀਜ਼ ਹੈ, ਡਾਕੂਮੈਂਟ ਜਮ੍ਹਾਂਬੰਦੀ 'ਚ ਵੀ ਸਾਡਾ ਨਾਂ ਹੈ, ਸਾਰੇ ਕੋਈ ਸਾਡਾ ਨਾਂ ਹੈ। ਇਹਦੇ ਬਾਵਜੂਦ ਐਸਡੀਐਮ ਨੂੰ ਸਾਡਾ ਕਲਰਕ ਕੱਲ੍ਹ ਪਰਸੋਂ ਵੀ ਇਹ ਲਿਖ ਕੇ ਵੀ ਦੇ ਕੇ ਆਇਆ ਵੀ ਫਲਾਂ ਤਰੀਕ ਦੀ ਸਾਡੀ ਰਜਿਸਟਰੀ ਹੈ, ਇੱਥੇ ਅਸੀਂ ਮਾਲਕ ਹਾਂ। ਅਤੇ ਉਹਨੇ ਉਹਦੇ ਬਾਵਜੂਦ ਵੀ ਕੱਲ੍ਹ ਆ ਕੇ ਇੱਥੇ ਉਹ ਆਪਣਾ ਜਿੰਦਾ ਲਾ ਆਪਣਾ ਸਾਡਾ ਤੋੜਤਾ, ਆਪਦਾ ਜਿੰਦਾ ਲਾ ਕੇ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਆਏ। ਇੱਥੇ ਬਾਈ ਚਾਂਸ ਪ੍ਰਿੰਸੀਪਲ ਨੂੰ ਜਿਹੜੀ ਰੇਹੜੀ ਵਾਲਿਆਂ ਨੇ ਦੱਸਿਆ ਵੀ ਤੁਹਾਡੇ ਸਕੂਲ ਦਾ ਜਿੰਦਾ ਤੋੜ ਰਹੇ ਨੇ, ਛੁੱਟੀਆਂ ਕਰਕੇ ਕੋਈ ਨਹੀਂ ਸੀ ਇੱਥੇ। ਅਤੇ ਉਹ ਪ੍ਰਿੰਸੀਪਲ ਵਿਚਾਰੀ ਇਕੱਲੀ ਆਈ, ਉਹਨੂੰ ਪੁਲਿਸ ਵਾਲਿਆਂ ਨੇ ਉਹਨੂੰ ਮਤਲਬ ਲੇਡੀ ਪੁਲਿਸ ਨੇ ਫੜਨਾ ਸੀ, ਦੂਜੇ ਪੁਲਿਸ ਵਾਲਿਆਂ ਨੇ ਫੜ ਲਿਆ, ਕਹਿੰਦੇ ਅਸੀਂ ਅੰਦਰ ਲੈ ਕੇ ਜਾਵਾਂਗੇ। ਉਹਨਾਂ ਟੈਲੀਫੋਨ ਖੋਲ੍ਹ ਲਿਆ। ਉਹ ਤਾਂ ਸਾਡਾ ਕਲਰਕ ਸੀਗਾ, ਉਹਨੇ ਉਹਦਾ ਬਾਂਹ ਫੜ ਕੇ ਉਹਦੇ ਤੇ ਛੜਾਈ ਵੀ ਤੂੰ ਇਹਨੂੰ ਕਿਉਂ ਫੜਦੇ ਹੋ? ਸਾਡੇ ਪ੍ਰਿੰਸੀਪਲ ਦੀ ਬੇਇੱਜ਼ਤੀ ਬਹੁਤ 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 ਜ਼ਿਆਦਾ ਕੀਤੀ। ਕੋਈ ਕਹਾਣੀ, ਅਸੀਂ ਕੋਈ ਜ਼ੁਲਮ ਤਾਂ ਨਹੀਂ ਕੀਤਾ, ਅਸੀਂ ਤਾਂ ਆਪਣੀ ਪ੍ਰੋਟੈਕਸ਼ਨ ਕੀਤੀ ਹੈ। ਅਸੀਂ ਕਹਿੰਦੇ ਦਿਓ, ਲਿਓ ਪੈਸੇ ਦਿਓ, ਤੋੜੋ ਸਾਰੀ ਕੰਧ ਤੋੜ ਲਓ।
ਪਰ ਮਾਲਕ ਅਸੀਂ ਹਾਂ, ਤੁਸੀਂ ਮਾਲਕ ਨਹੀਂ ਹੋ, ਸਰਕਾਰ ਮਾਲਕ ਨਹੀਂ ਹੈ ਇਹਦੀ। ਨਹੀਂ, ਮੇਰੇ ਸਾਥ ਇਹਦਾ ਰਿਕਾਰਡ ਸਾਰਾ ਡੀਸੀ ਆਫਿਸ 'ਤੇ ਪਿਆ। ਨਾਜ਼ਰ ਨੂੰ ਜਾ ਕੇ ਪੁੱਛੋ, ਜਿਹਦੇ ਕੋਲ ਅਸੀਂ ਫੀਸ ਜਮ੍ਹਾਂ ਕਰਾ ਕੇ ਆਉਂਦੇ ਹਾਂ। ਡੀਸੀ ਕੋਲੇ ਉਹਦੀ ਰਜਿਸਟਰੀਆਂ ਵੀ ਨੇ। ਹਾਂ, ਐਸਡੀਐਮ ਨੂੰ ਕੀ ਪਤਾ? ਐਸਡੀਐਮ ਕੋਲ ਤਾਂ ਕੋਈ ਕਾਗਜ਼ ਨਹੀਂ ਇਹਦਾ। ਪਹਿਲੇ ਐਸਡੀਐਮ ਨੇ ਵੀ ਕੀਤਾ ਸੀਗਾ, ਉਦੋਂ ਵੀ ਇਹੀ ਰੌਲਾ ਪਿਆ ਸੀ, ਫਿਰ ਸਾਨੂੰ ਬੁਲਾ ਕੇ ਆਪ ਚਾਬੀ ਦਿੱਤੀ ਸੀ ਉਹਨੇ। ਪਹਿਲਾਂ ਇੱਕ ਐਸਡੀਐਮ ਸਾਹਿਬ ਦੇ ਇੱਥੇ ਉਹ ਪਾਇਆ ਸੀਗਾ। ਅੱਛਾ, ਇੱਥੇ ਸਾਡੀ ਸਰਕਾਰ ਸਾਡੇ ਨੂੰ ਇਹ ਵੀ ਕਹਿੰਦੀ ਹੈ ਵੀ ਤੁਹਾਡੀ ਅਨਆਥੋਰਾਈਜ਼ਡ ਆਕੂਪੇਸ਼ਨ ਹੈ। ਰਾਹੁਲ ਡੀਸੀ ਸੀਗਾ, ਇੱਥੇ ਮਿਣਤੀ ਕਰਕੇ ਗਿਆ, ਸਾਰੀ ਬਿਲਡਿੰਗ ਅੰਦਰ ਉਹ ਹੈ। ਅੱਜ ਅਸੀਂ ਮਿਣਤੀ ਕਰਾ ਕੇ ਫੇਰ ਦਿਖਾਤੀ ਸਾਰੀ ਸਰਦਾਰ ਸੁਖਜਿੰਦਰ ਸਿੰਘ ਢੀਂਡਸਾ, ਪ੍ਰੈਜ਼ੀਡੈਂਟ ਆਫ ਬਾਰ ਸੰਗਰੂਰ, ਉਹਨੂੰ ਦਿਖਾਈ ਹੈ ਵੀ ਸਾਰੀ ਜਿੰਨੀ ਵੀ ਬਿਲਡਿੰਗ ਹੈਗੀ ਹੈ, ਅਕੋਰਡਿੰਗ ਟੂ ਜਿਹੜੀ ਰਜਿਸਟਰੀ ਹੈ, ਉਹਦੇ ਮੁਤਾਬਕ ਲੰਬਾਈ ਚੌੜਾਈ ਹੈ ਜੀ। ਮਤਲਬ ਇਹ ਬਿਲਡਿੰਗ ਸਾਰਿਆਂ ਤੋਂ ਸ਼ਹਿਰ ਤੋਂ ਪਹਿਲਾਂ ਬਣੀ ਹੋਈ ਸੀ। ਜਿਹੜੀਆਂ ਇਸ ਰੋਡ 'ਤੇ ਦੁਕਾਨਾਂ ਬਣੀਆਂ, ਇਹ ਤਾਂ ਮਿਊਨਿਸਪੈਲਿਟੀ ਨੇ ਰੋਡ ਵਾਲਾ ਰਕਬਾ ਆਪ ਰੋਕਿਆ, ਇਹ ਤਾਂ ਉਹਨਾਂ ਰੋਕਿਆ। ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਸਾਡਾ ਗਰਾਊਂਡ ਦੀ ਉਹ ਚਾਬੀ ਜਿੰਦਾ ਖੋਲ੍ਹਣ ਤਾਂ ਕਿ ਅਸੀਂ ਆਪਣਾ ਕਿਸੇ ਕਬਜ਼ਾ ਕਰੀਏ। Thank you.
ਮੈਂ ਸੁਖਜਿੰਦਰ ਸਿੰਘ ਢੀਂਡਸਾ, President District Bar Association Sangrur। ਅੱਜ ਮੈਂ ਸਾਡੇ ਜੋ ਇਸ ਸਕੂਲ ਦੇ ਚੇਅਰਮੈਨ ਨੇ ਸਰਦਾਰ ਮਹਿੰਦਰ ਸਿੰਘ ਜੀ ਗਿੱਲ, ਐਡਵੋਕੇਟ ਨੇ, ਸੀਨੀਅਰ ਐਡਵੋਕੇਟ ਨੇ, ਉਹਨਾਂ ਦੇ ਬੁਲਾਉਣ 'ਤੇ ਇੱਥੇ ਆਏ ਸੀ ਤੇ ਆ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਜੋ ਸਕੂਲ ਦਾ ਗਰਾਊਂਡ ਹੈ, ਉਹਦੇ ਵਿੱਚ ਪ੍ਰਸ਼ਾਸਨ ਵੱਲੋਂ ਲੌਕ ਲਗਾਤਾ, ਜਦ ਕਿ ਬੜੀ ਇਹ ਤਾਂ ਮੇਰੇ ਖਿਆਲ ਮੰਦਭਾਗੀ ਘਟਨਾ ਵੀ ਕਹਿ ਸਕਦੇ ਹਾਂ ਇਸ ਗੱਲ ਨੂੰ ਆਪਾਂ ਕਿ ਬਲਕਿ ਉੱਥੇ ਬੱਚਿਆਂ ਨੂੰ ਸਹੂਲਤਾਂ ਤਾਂ ਕੀ ਦੇਣੀਆਂ ਸੀ, ਬਲਕਿ ਸਰਕਾਰ ਨੇ ਉੱਥੇ ਜਿੰਦਾ ਹੀ ਲਗਾਤਾ। ਇਹ ਬੜੀ ਮਾੜੀ ਗੱਲ ਹੈ, ਕਿਉਂਕਿ ਚਲੋ ਅਸੀਂ ਵੀ ਲੀਗਲ ਉਹਦੇ ਨਾਲ ਹੋਣ ਦੇ ਬਾਅਦ ਹੋਣ ਕਾਰਨ ਦੱਸ ਵੀ ਸਕਦੇ ਹਾਂ ਕਿ ਜਿਹੜੀ ਇਹ ਲੀਜ਼ ਡੀਡ ਹੈ, ਇਹ 99 ਸਾਲੀ ਲੀਜ਼ ਡੀਡ ਹੈ, ਜੋ ਬਿਲਕੁਲ ਸਹੀ ਓਰੀਜਨਲ ਗਿੱਲ ਸਾਹਿਬ ਨੇ ਸਾਨੂੰ ਦਿਖਾਈ ਹੈ, ਜਿਹਦੇ ਉੱਤੇ ਮੌਜੂਦਾ ਸਰਕਾਰ ਵੱਲੋਂ ਕਲੈਕਟਰ ਸਾਹਿਬ ਦੇ ਸਾਈਨ ਨੇ, ਖੁਦ ਜੋ ਗਿੱਲ ਸਾਹਿਬ ਆਪ ਗਵਾਹ ਨੇ ਇਸ ਚੀਜ਼ ਦੇ, ਇਹਨਾਂ ਦੇ ਖੁਦ ਇੱਥੇ ਆਪਦੇ ਵੀ ਸਾਈਨ ਨੇ, ਹਜੇ ਵੀ ਜਿਉਂਦੇ ਜਾਗਦੇ ਨਾਲ ਸਾਡੇ ਖੜ੍ਹੇ ਨੇ, ਜਿਨ੍ਹਾਂ ਵੱਲੋਂ ਸਾਈਨ ਕੀਤੇ ਹੋਏ ਨੇ। ਇਹ ਤਾਂ ਬੜੀ ਮੰਦਭਾਗੀ ਘਟਨਾ ਹੈ। ਸੋ ਸਾਡੇ ਵਿਨਰਜੀਤ ਗੋਲਡੀ ਨੇ ਸਾਡੇ ਸਾਹਮਣੇ ਡੀਸੀ ਸਾਹਿਬ ਨੂੰ ਫੋਨ ਵੀ ਕੀਤਾ ਸੀ। ਅਸੀਂ ਆਸ ਵੀ ਕਰਦੇ ਹਾਂ ਕਿ ਡੀਸੀ ਸਾਹਿਬ ਨੇ ਜੋ ਅੱਜ ਭਰੋਸਾ ਦਵਾਇਆ ਕਿ ਡਾਕੂਮੈਂਟ ਦਿਖਾ ਦੇਣ ਤੇ ਅਸੀਂ ਜਿੰਦਾ ਖੁਲਵਾ ਦਾਂਗੇ, ਬਲਕਿ ਮੈਨੂੰ ਲੱਗਦਾ ਕਿ ਜਿੰਦਾ ਤਾਂ ਅੱਜ ਹੀ ਖੁੱਲ੍ਹ ਜਾਣਾ ਚਾਹੀਦਾ ਜੀ। ਤੇ ਮੰਡੇ ਨੂੰ ਜੋ ਵੀ ਇਹ ਡਾਕੂਮੈਂਟਸ ਨੇ ਸਾਰੇ ਆਪਾਂ ਐਸਡੀਐਮ ਸਾਹਿਬ ਨੂੰ ਦਿਖਾ ਦਾਂਗੇ। ਦਿਖਾਉਣ ਤੋਂ ਬਾਅਦ ਬਲਕਿ ਇੱਕ ਮੈਂ ਹੋਰ ਵੀ ਰਿਕੁਐਸਟ ਕਰਦਾ ਕਿ ਜਿੰਦਾ ਲਗਾਉਣ ਦੀ ਬਜਾਏ ਤਾਂ ਬੱਚਿਆਂ ਲਈ ਖੇਡ ਦਾ ਗਰਾਊਂਡ ਹੈ, ਉੱਥੇ ਜੋ ਸਹੂਲਤਾਂ ਦੀ ਘਾਟ ਹੈ ਉਹ ਪੂਰੀ ਕਰਨੀ ਚਾਹੀਦੀ ਹੈ। ਕਿਉਂਕਿ ਇੱਕ ਗੱਲ ਹੋਰ ਗਿੱਲ ਸਾਹਿਬ ਨੇ ਦੱਸੀ ਹੈ ਕਿ ਜਿੰਨੇ ਵੀ ਇੱਥੇ ਏਡਡ ਸਕੂਲ ਨੇ ਜਾਂ ਪ੍ਰਾਈਵੇਟ ਸਕੂਲ ਨੇ, ਜਿਨ੍ਹਾਂ ਨੂੰ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ, ਸਭ ਨੂੰ ਗਰਾਊਂਡ ਦਿੱਤੇ ਹੋਏ ਨੇ। ਇਕੱਲਾ ਇਸੇ ਸਕੂਲ ਨੂੰ ਨਹੀਂ ਹੈ, ਜਿੰਨੇ ਵੀ ਹੋਰ ਸਕੂਲ ਨੇ ਇੱਥੇ, ਪ੍ਰੇਮ ਸਭਾ ਸਕੂਲ ਆ ਗਿਆ, ਗੁਰੂ ਨਾਨਕ ਸਕੂਲ ਆ ਗਿਆ, ਉਹਨਾਂ ਸਾਰੇ ਸਕੂਲਾਂ ਵਾਸਤੇ ਗੇਟ ਖੇਡ ਗਰਾਊਂਡ ਵਾਸਤੇ ਸਭ ਨੂੰ ਹੀ ਲੀਜ਼ ਤੇ ਇਹ ਗਰਾਊਂਡਸ ਦਿੱਤੇ ਹੋਏ ਨੇ। ਸੋ ਇਸ ਸਕੂਲ ਨੂੰ ਵੀ ਇਹ ਲੀਜ਼ ਦੇ ਉੱਤੇ ਖੇਡ ਦੇ ਮੈਦਾਨ ਲਈ ਬੱਚਿਆਂ ਨੂੰ ਇਹ ਗਰਾਊਂਡ ਦਿੱਤਾ ਹੋਇਆ। ਸੋ ਜੇਕਰ ਇਸ ਖੇਡ ਦੇ ਮੈਦਾਨ ਦੇ ਵਿੱਚ ਬਲਕਿ ਕੋਈ ਇਕਵਿਪਮੈਂਟ ਨਹੀਂ ਹੈਗੇ, ਤਾਂ ਸਰਕਾਰ ਨੂੰ ਚਾਹੀਦਾ ਕਿ ਪੂਰੀਆਂ ਕਰ ਦੇ, ਜਿੰਦਾ ਲਗਾਉਣ ਦੀ ਬਜਾਏ ਜਾਂ ਹੋਰ ਕੋਈ ਪਿੱਛੇ ਦੇ ਕੀ ਮੋਟਿਵ ਹੈ, ਉਹ ਮੋਟਿਵ ਕੌਣ ਇਹਦੇ ਪਿੱਛੇ ਹੈ, ਇਸ ਦੀ ਮੇਰੇ ਖਿਆਲ ਦੇ ਵਿੱਚ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਇਨਕੁਆਇਰੀ ਕਰਕੇ ਇਹਨੂੰ ਜਲਦੀ ਜਲਦੀ ਜਿਹੜਾ ਇਹ ਜਿੰਦਾ ਹੈ ਲੋਕ ਖੁਲ੍ਹਾ ਦੇਣ, ਨਹੀਂ ਤਾਂ ਬਲਕਿ ਫਿਰ ਜੇਕਰ ਕੋਈ ਇਹੋ ਜਿਹੀ ਅੱਗੇ ਗੱਲ ਆਈ ਤਾਂ ਜ਼ਰੂਰ ਅਸੀਂ ਇਸ ਸਕੂਲ ਦੇ ਨਾਲ ਖੜ੍ਹੇ ਹਾਂ ਤੇ ਜੋ ਵੀ ਅਗਲਾ ਗਿੱਲ ਸਾਹਿਬ ਸਾਨੂੰ ਮੌਕਾ ਦੇਣਗੇ ਜਾਂ ਜੋ ਵੀ ਡਾਇਰੈਕਸ਼ਨ ਕਰਨਗੇ, ਉਸ 'ਤੇ ਅਸੀਂ ਪੂਰੇ ਉਤਰਾਂਗੇ।